ਇੱਕ ਸ਼ੌਕ ਕਬੂਤਰਬਾਜ਼ੀ ਦਾ, ਇੱਕ ਚਸਕਾ ਜੂਏ ਦੀ ਬਾਜ਼ੀ ਦਾ। ਦਈਏ ਰੁਤਬਾ ਸਭ ਨੂੰ ਕਾਜ਼ੀ ਦਾ, ਜਿਹੜਾ ਅੜੇ ਤਾਂ ਗਾਟਾ ਲਾ ਦੀ, ਮੁੱਖ ਮੋੜ ਦਈਏ ਤਲਵਾਰਾਂ ਦਾ। ਪੜ੍ਹਿਆ ਕਰੋ, ਇਹ ਖਹਿੜਾ ਛੱਡ ਦੋ ਸ਼ਾਇਰਾਂ ਦਾ। 1, 2, 1।
ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ।
ਪਹਿਲੀ ਗੱਲ ਤਾਂ ਤੂੰ ਸਟੇਜ ਤੇ ਆ ਗਿਆ, ਵਧੀਆ ਗੱਲ ਹੋ ਗਈ। ਹੁਣ ਤੂੰ ਫੋਟੋ ਵੀ ਮੰਗਦਾ ਫੁੱਫੜਾ, ਇੰਨੀ ਸਿਫਾਰਸ਼ ਨਾ ਕਰ। ਕਿਹਦੇ ਨਾਲ ਆਇਆ? ਇਹ ਵਿਚਾਰੇ ਕਿਹਦੇ ਆ? ਇਹ ਵਿਚਾਰੇ ਕਿਹਦੇ? ਤੇਰੇ ਨਾਲ ਕਰਨੀ। ਆਹੀ ਤਾਂ ਪ੍ਰੋਬਲਮ ਹੈ, ਤਾਂ ਹੀ ਤਾਂ ਆਪੋਜੀਸ਼ਨ ਬਹਿ ਜਾਂਦੇ ਆ ਯਾਰ। ਇਹ ਸਾਰੇ ਹੀ ਆਪਣੇ, ਜੇ ਫੋਟੋ ਹੋਊ ਤਾਂ ਸਾਰਿਆਂ ਨਾਲ, ਇਕੱਲੇ ਨਾਲ। ਸਿਫਾਰਸ਼ੀ ਮੇਰੇ ਨਾਲ ਜਿਹੜਾ ਵੀ ਆਊ ਨਾ ਲੈ ਕੇ ਆਵੇ ਮੇਰਾ ਵੀ। ਫੋਟੋ ਇਹ ਸਾਰਿਆਂ ਨਾਲ, ਪਿੰਡ ਆ ਜਾਓ, ਪਿੰਡ ਕਰਾਂਗੇ। ਲਾ ਸਾ। ਉਹ ਕੰਡੇ ਰਾਖੀ ਕਰਦੇ ਰਹਿ ਗਏ। ਇਹ ਸਾਡਾ ਗੱਭਰੂ ਹੈ ਵੱਡਾ ਗਰੇਵਾਲ, ਉਹਦੇ ਲਈ ਅੱਜ ਗਾਣਾ, ਉਹਨੂੰ ਭੇਜ ਦਿਓ। ਇਹ ਇਕੱਠੇ ਜੁੱਟ ਹੈ ਸਾਰਾ। ਗਰੇਵਾਲ ਸਾਡਾ, ਹੈਲੀ, ਇਹ ਸਾਰੇ ਇੱਕੋ ਉਮਰ ਦੇ, ਇੱਕੋ ਬੈਚ ਦੇ।
ਫੰਕਸ਼ਨ ਤਾਂ ਨਹੀਂ ਹਿੱਲ ਗਿਆ? ਸੈੱਟ ਹੈ ਸਾਰਾ ਕੁਝ?
ਕੰਡੇ ਰਾਖੀ ਕਰਦੇ ਰਹਿ ਗਏ, ਆ ਭੌਰੇ ਨਜ਼ਾਰਾ ਲੈ ਗਏ। ਲੰਡਨ ਤੋਂ ਆਏ ਵਪਾਰੀ, ਨੱਥ ਪਾ ਸੋਨੇ ਦੀ ਲੈ ਗਏ। ਕੰਡੇ ਰਾਖੀ ਕਰਦੇ ਰਹਿ ਗਏ, ਆ ਭੌਰੇ ਨਜ਼ਾਰਾ ਲੈ ਗਏ। ਲੰਡਨ ਤੋਂ ਆਏ ਵਪਾਰੀ,
ਨੱਥ ਪਾ ਸੋਨੇ ਦੀ ਲੈ ਗਏ।
ਪਤਾ ਨਹੀਂ ਕਰੇਜ਼ੀ ਕਿਉਂ ਵਲੈਤ ਲਈ। ਪਤਾ ਨਹੀਂ ਕਰੇਜ਼ੀ ਕਿਉਂ ਵਲੈਤ ਲਈ।
ਸਾਰੀਆਂ ਪੰਜਾਬ ਚ ਕੁਆਰੀਆਂ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਏ ਉਡਾਰੀਆਂ। ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਏ ਉਡਾਰੀਆਂ। ਉੱਡ ਕੇ ਵਲੈਤ ਵਾਲਾ ਲੈ ਗਿਆ।
ਸੌਂਦੀ ਸੀ ਤੂੰ ਦੀ ਛਾਵੇਂ ਨੀ ਤੂੰ ਪੱਟ ਦਾ ਸਰ੍ਹਾਣਾ ਲਾ ਕੇ, ਕਾਹਤੋਂ ਭੁੱਲ ਗਈ ਵਕਤ ਪੁਰਾਣੇ,
ਤੂੰ ਖੱਟੀਆਂ ਅੰਬੀਆਂ ਖਾ ਕੇ।
ਸਿਰਾ। ਚੜ੍ਹਦੀ ਉਮਰ ਖੱਟੀ ਨਹੀਂ ਖਾਂਦੇ, ਕੱਚੀ ਖਾਂਦੇ ਆ। ਕੋਈ ਜਵਾਨੀ ਦਾ ਕੰਮ ਹੈ ਸ਼ਰਾਰਤ ਕਰਨਾ। ਖੱਟੀ ਪੱਕ ਕੇ ਹੋ ਜਾਂਦੀ ਹੈ, ਕੱਚੀ ਚਟਨੀ 'ਚ ਪੈਂਦੀ ਹੈ। ਡਿਪਲੋਮਾ ਸਾਰੀਆਂ ਚੀਜ਼ਾਂ ਦਾ, ਫਿਕਰ ਨਾ ਕਰ, ਤੋੜ ਬਹੁਤ ਹੈ। ਉਹੀ ਚੁੱਪ ਰਹਿੰਦੇ, ਉਹੀ ਚੁੱਪ ਰਹਿੰਦੇ। ਚੱਲ ਬਈ।
ਮਿੱਤਰਾਂ ਦਾ ਗੱਡਾ ਅੱਜ ਫੁੱਲ ਗਈ, ਉਹ ਕਰ ਲਿਮੋਜ਼ੀਨ ਵਿੱਚ ਤੂੰ ਸਵਾਰੀਆਂ। ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਏ ਉਡਾਰੀਆਂ। ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀ ਏ ਉਡਾਰੀਆਂ।
ਕੰਨਾਂ ਵਿੱਚ ਮੁੰਦਰਾਂ।